Spokesman TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਹੈ ਇੰਟਰਨੈਸ਼ਨਲ ਵੂਮਨਸ ਡੇ ਤੇ ਆਓ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਔਰਤ ਉਹਨਾਂ ਲਈ ਕੀ ਹੈ ਤੇ ਆਪਾਂ ਇਹ ਵੀ ਜਾਣਾਂਗੇ ਕਿ 2019 ਦੇ ਵਿੱਚ ਔਰਤ ਦੀ ਸਥਿਤੀ ਕਿੱਥੋਂ ਤੱਕ ਪਹੁੰਚ ਚੁੱਕੀ ਹੈ, ਕਿ ਜਿਹੜਾ ਕਿ ਬਰਾਬਰੀ ਦੇ ਹੱਕ ਦੀ ਗੱਲ ਕੀਤੀ ਜਾਂਦੀ ਹੈ ਹਮੇਸ਼ਾ, ਕੀ ਔਰਤ ਅੱਜ ਉਸ ਨੂੰ ਬਰਾਬਰੀ ਦਾ ਹੱਕ ਮਿਲ ਚੁੱਕਿਆ ਕਿ ਨਹੀਂ ਮਿਲ ਚੁੱਕਿਆ। ਕੀ ਨਾਮ ਵੀਰ?
ਮੇਰਾ ਨਾਮ ਅਮਰਜੀਤ ਸਿੰਘ।
ਕੀ ਕਰਦੇ ਹੋ?
ਇੱਥੇ ਆਇਲਸ ਦੀ ਕੋਚਿੰਗ ਲੈਂਦੇ ਹਾਂ।
ਓਕੇ, ਬਾਹਰ ਨੂੰ ਜਾਣਾ, ਯਾਨੀ ਕਿ ਵੱਡੇ ਡ੍ਰੀਮ ਨੇ।
ਹਾਂਜੀ।
ਅੱਛਾ, ਅੱਜ ਹੈ ਕੀ?
ਅੱਜ 8 ਤਰੀਕ ਅੱਜ।
8 ਮਾਰਚ।
ਹਾਂ, Then Friday.
ਹਾਂ, 8 ਮਾਰਚ ਹੈ। ਦਿਨ ਕਿਹੜਾ? Friday ਹੈ। ਅੱਛਾ, ਇਹ ਤੋਂ ਇਲਾਵਾ ਜੇ ਹੋਰ ਅੱਜ ਕੀ ਹੈ ਇਤਿਹਾਸਕ ਦਿਨ ਹੈ, ਜੇ ਮੰਨ ਲਈਏ ਇੱਕ ਪੂਰਾ ਇੰਟਰਨੈਸ਼ਨਲ ਲੈਵਲ ਤੇ ਦਿਨ ਮਨਾਇਆ ਜਾ ਰਿਹਾ, ਕਿਹੜਾ ਦਿਨ ਆ ਉਹ?
I don't know.
ਚਲੋ, ਔਰਤ ਦਿਵਸ ਅੱਜ, ਔਰਤ ਵੂਮਨਸ ਡੇ ਆ ਜੀ।
Women's Day. ਹਾਂ, ਅੱਛਾ।
ਔਰਤ ਤੁਹਾਡੇ ਲਈ ਕੀ ਹੈ?
ਔਰਤ ਬਹੁਤ ਕੁਛ ਆ, ਜਿਹਦੇ ਕੁੱਖ 'ਚੋਂ ਆਪਾਂ ਜਨਮ ਲੈਂਦੇ ਆ ਅਤੇ ਲਾਸਟ ਤੱਕ ਜਿਨ੍ਹਾਂ ਦੇ ਨਾਲ ਰਹਿੰਦੇ ਆ, ਉਹ ਆ ਔਰਤ। ਉਸ 'ਚ ਆਪਾਂ ਆਪਣੀ ਭੈਣ ਵੀ ਹੋ ਸਕਦੀ ਆ, ਮਾਂ ਵੀ ਹੋ ਸਕਦੀ ਆ, ਕਿਸੇ ਹੋਰ ਦੀ ਭੈਣ ਵੀ ਹੋ ਸਕਦੀ ਆ, ਉਹ ਵੀ ਆਪਣੀ ਭੈਣ ਹੀ ਮਤਲਬ।
ਸੋ ਬਹੁਤ ਵਧੀਆ ਵਿਚਾਰ ਨੇ ਵੀਰੇ। ਔਰਤ ਤੁਹਾਡੇ ਲਈ, ਯਾਨੀ ਤੁਸੀਂ ਪੂਰੇ ਸਮਾਜ ਦਾ ਤਾਣਾ ਬਾਣਾ ਇੱਕ ਔਰਤ ਦੇ ਆਲੇ ਦੁਆਲੇ ਚੱਲਦਾ ਆ। ਕੀ ਔਰਤ, ਅੱਜ ਦੀ ਔਰਤ, ਠੀਕ ਹੈ, ਹੱਕਾਂ ਦੀ ਗੱਲ ਬਹੁਤ ਕਰਦੇ ਆ ਆਪਾਂ ਹਮੇਸ਼ਾ, ਔਰਤ ਨੂੰ ਬਰਾਬਰ ਦੇ ਹੱਕ ਦਿਵਾਉਣਾ ਚਾਹੀਦਾ। ਕਿ ਤੁਹਾਨੂੰ ਕੀ ਲੱਗਦਾ ਅੱਜ ਦੀ ਔਰਤ, ਕੋਈ ਤੁਸੀਂ ਔਰਤਾਂ ਵਿੱਚ ਵਿਚਰਦੇ ਹੋ, ਹੱਕ ਤੇ ਆਪਣੇ ਫਰਜ਼ ਬਰਾਬਰ ਰੱਖ ਰਹੀ ਹੈ?
ਨਹੀਂ, ਆਪਾਂ ਇੱਕ ਥਾਂ 'ਤੇ ਕਹਿੰਦੇ ਹਾਂ ਕਿ ਕੁੜੀ ਮੁੰਡੇ ਦੋਵੇਂ ਇਕੁਅਲ ਨੇ ਅਤੇ ਇੱਕ ਪਾਸੇ ਆਪਾਂ ਕਹਿੰਦੇ ਹਾਂ ਨਹੀਂ, ਕੁੜੀਆਂ ਨੂੰ ਪਹਿਲਾਂ ਉਹ ਦੇਣਾ ਚਾਹੀਦਾ। ਕਿਉਂ ਬਈ ਜੇ ਦੋਵੇਂ ਹੀ ਸੇਮ ਨੇ ਤਾਂ ਦੋਨਾਂ ਨੂੰ ਸੇਮ ਓਪਰਚੁਨਿਟੀ ਮਿਲਣੀ ਚਾਹੀਦੀ ਆ।
ਮੈਂ ਗੱਲ ਕਰ ਰਿਹਾ, ਤੁਸੀਂ ਬਹੁਤ ਸਹੀ ਗੱਲ ਕੀਤੀ ਆ ਕਿ ਕਿਤੇ ਨਾ ਕਿਤੇ ਜੇ ਕੁੜੀਆਂ ਨੂੰ ਵੱਧ ਦਿੱਤਾ ਜਾ ਰਿਹਾ, ਮੁੰਡਿਆਂ ਨੂੰ ਪਿੱਛੇ ਕੀਤਾ ਜਾ ਰਿਹਾ ਅੱਜ ਦੇ ਸਮਾਜ ਦੇ ਦੌਰਾਨ। ਪਰ ਮੈਂ ਗੱਲ ਕਰ ਰਿਹਾ, ਔਰਤ ਖੁਦ ਆਪਣੇ ਹੱਕਾਂ ਦੇ ਨਾਲ ਨਾਲ ਆਪਣੇ ਫਰਜ਼ਾਂ ਦੀ ਪਾਲਣਾ ਕਰ ਰਹੀ ਹੈ ਕਿ ਨਹੀਂ ਕਰ ਰਹੀ?
ਜ਼ਿਆਦਾ ਤਾਂ ਮੈਨੂੰ ਪਤਾ ਨਹੀਂ, ਬਟ ਕਰ ਤਾਂ ਰਹੀ ਆ।
ਕਰ ਰਹੀ ਹੈ। ਚਲੋ, thank you. ਕੀ ਨਾਮ ਵੀਰ ਤੁਹਾਡਾ?
ਦਲਜੀਤ ਸਿੰਘ।
ਕੀ ਕਰਦੇ ਹੋ ਤੁਸੀਂ? ਵੀ ਆਇਲਸ ਕਰਦੇ ਹੋ?
ਆਇਲਸ, ਹਾਂ ਵੀਰ।
ਸਾਰੇ ਬਾਹਰ ਜਾਣ ਵਾਲੇ ਇੱਥੇ। ਤੁਸੀਂ ਕੀ ਮੰਨਦੇ ਹੋ, ਤੁਹਾਡੇ ਲਈ ਔਰਤ ਕੀ ਹੈ?
ਹੋਰ ਜਨਨੀ ਹੈ ਬੰਦੇ ਦੀ, ਮਤਲਬ ਜਨਮ ਦਿੰਦੀ ਹੈ ਕਿਸੇ ਬੱਚੇ ਨੂੰ, ਮਤਲਬ ਜਨਨੀ ਹੋਏ ਇੱਕ, ਮਤਲਬ ਜਨਮ ਦਿੰਦੀ ਹੈ ਤੇ ਬੰਦੇ ਨੂੰ ਪੈਦਾ ਕਰਕੇ ਕਿੱਡਾ ਕਰਦੀ ਹੈ।
ਸਿਰਜਣਹਾਰੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਔਰਤ ਸਿਰਜਣਹਾਰੀ ਹੈ ਸਮਾਜ ਦੀ। ਗੱਲ ਕਰਦੇ ਹਾਂ ਔਰਤ ਦੇ ਹੱਕਾਂ ਦੀ ਤੇ ਔਰਤ ਦੇ ਫਰਜ਼ਾਂ ਦੀ। ਤੁਹਾਨੂੰ ਕੀ ਲੱਗਦਾ ਵੀ ਔਰਤ ਆਪਣੇ ਹੱਕ ਤੇ ਫਰਜ਼ ਇਕੱਠੇ ਕਰ ਰਹੀ ਹੈ, ਇਕੱਠੇ ਚਲਾ ਰਹੀ ਹੈ ਪੈਰਲਲ?
ਨਹੀਂ, ਹੱਕ ਦਿੱਤੇ ਤਾਂ ਜਾਂਦੇ ਆ, ਪਰ ਫਿਰ ਵੀ ਕਿਸੇ ਜਿਸ ਹਿਸਾਬ ਨਾਲ ਪੰਜਾਬ ਦੇ ਸਮਾਜ ਦੀ ਸੋਚ ਬਣੀ ਹੋਈ ਹੈ, ਇਸ ਹਿਸਾਬ ਨਾਲ ਫਿਰ ਵੀ ਔਰਤਾਂ ਆਪਣੇ ਨੂੰ ਪਿੱਛੇ ਖਿੱਚਦੀਆਂ ਹੀ ਨੇ, ਉਹਨੂੰ ਮਤਲਬ ਆਪਣੇ ਯੂਟੀਲਾਈਜ਼ ਨਹੀਂ ਕਰਦੀਆਂ as compare to western countries ਦੇ ਹਿਸਾਬ ਜਿਵੇਂ ਉਹ ਹੁੰਦੀਆਂ ਨੇ, ਉਹ ਆਪਣੇ ਯੂਜ਼ ਨਹੀਂ ਕਰਦੀਆਂ ਆਪਣੇ ਹੱਕਾਂ ਨੂੰ ਢੰਗ ਨਾਲ, ਆਪ ਨੂੰ ਪਿੱਛੇ ਹੀ ਸਮਝਦੀਆਂ ਵੀ ਅਸੀਂ ਵੀ ਔਰਤਾਂ ਤੋਂ ਪਿੱਛੇ ਹੀ ਰਹਾਂਗੇ।
ਪਿੱਛੇ ਸਮਝ। Okay, thank you. ਕੀ ਨਾਮ ਹੈ ਮੈਮ?
ਸਰ ਹਰਪ੍ਰੀਤ ਕੌਰ।
ਤੁਸੀਂ ਵੀ ਬਾਹਰ ਹੀ ਜਾਣਾ?
ਹਾਂਜੀ।
ਚਲੋ, ਸਾਰੇ ਹੀ ਬਾਹਰ ਜਾਣ ਵਾਲੇ ਆ, ਵਧੀਆ ਗੱਲ ਆ। ਚਲੋ, ਆਪਦਾ ਫਿਊਚਰ ਬਣਾਓ। ਤੁਸੀਂ ਜੇ ਆਪਾਂ ਗੱਲ ਕਰ ਲਈਏ, 2019 ਹੈ, ਪੁਰਾਣੇ ਸਮੇਂ ਦੀਆਂ ਗੱਲਾਂ ਸੁਣੀਆਂ ਹੋਣਗੀਆਂ ਵੀ ਕਿੱਦਾਂ ਦਾ ਔਰਤ ਨਾਲ ਵਤੀਰਾ ਹੁੰਦਾ ਸੀ, ਔਰਤ ਕਿਹੜੇ ਕਿਹੜੇ ਸੰਘਰਸ਼ ਕਰਦੀ ਆਈ ਹੈ, ਅੱਜ ਔਰਤ ਦੀ ਸਥਿਤੀ ਕਿੱਥੇ ਵੇਖਦੇ ਹੋ?
ਮੈਨੂੰ ਲੱਗਦਾ ਅੱਜ ਔਰਤ ਦੀ ਸਥਿਤੀ ਬੰਦਿਆਂ ਦੇ ਬਰਾਬਰ ਹੀ ਹੈ।
ਬਰਾਬਰ ਹੈ, ਜ਼ਿਆਦਾ ਨਹੀਂ ਹੋ ਗਈ ਕਿਤੇ?
ਬਿਲਕੁਲ ਨਾਲ ਮੁੰਡ ਨਹੀਂ, ਹਾਂ, ਇਹ ਵੀ ਕਹਿ ਸਕਦੇ ਆ ਉੱਤੇ ਜਾ ਰਹੀ ਹੈ, ਪਹਿਲੇ ਨੰਬਰ 'ਤੇ ਜਾ ਰਹੀ ਹੈ ਔਰਤ ਦੀ ਪੋਜੀਸ਼ਨ।
ਜੀ ਨਹੀਂ, ਪਹਿਲੇ ਨੰਬਰ ਤੇ ਨਹੀਂ ਜਾ ਰਹੀ। ਅਗਰ ਪਹਿਲਾਂ ਹੁੰਦਾ ਸੀ ਕਿਤੇ ਨਾ ਕਿਤੇ ਸਵਾਲ ਉੱਠਦੇ ਨੇ ਕਿ ਪਹਿਲਾਂ ਔਰਤ ਦਾ ਸ਼ੋਸ਼ਣ ਹੁੰਦਾ ਸੀ, ਪਰ ਅੱਜ ਕੱਲ੍ਹ ਜਿਹੜਾ ਕਿ ਮਰਦ ਦਾ ਸ਼ੋਸ਼ਣ ਹੋਣ ਲੱਗ ਪਿਆ ਔਰਤ ਦੇ ਨਾਂ ਤੇ। ਕੋਈ ਵੀ ਚੀਜ਼ ਹੈ, ਇਹ ਔਰਤ ਹੈ, ਇਹਨੂੰ ਪਹਿਲਾਂ ਕਰ ਲੈਣ ਦਿਓ। ਕੋਈ ਲੇਡੀਜ਼ ਫਸਟ ਇੱਕ ਜਿਹੜੀ ਆਪਸ਼ਨ ਦਿੱਤੀ ਜਾਂਦੀ ਹੈ, ਉਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਇਹ ਤਾਂ ਡਿਪੈਂਡ ਕਰਦਾ ਹੈ ਹੁਣ, ਸਾਰੀ ਜਗ੍ਹਾ ਚੱਲਦਾ ਹੈ ਕਿ ਔਰਤ ਦੇ ਨਾਂ 'ਤੇ ਬੰਦਿਆਂ ਦੇ ਸ਼ੋਸ਼ਣ ਹੁੰਦੇ ਆ।
ਓਕੇ, ਹੁੰਦੇ ਆ, ਮੰਨਦੇ ਹੋ ਇਹ ਗੱਲ ਤੁਸੀਂ ਮੰਨਦੇ ਹੋ? ਔਰਤ ਦੇ ਹੱਕਾਂ ਦੀ ਗੱਲ ਹਮੇਸ਼ਾ ਕੀਤੀ ਜਾਂਦੀ, ਤੁਸੀਂ ਵੀ ਔਰਤ ਹੋ, ਤੁਸੀਂ ਵੀ ਹੱਕਾਂ ਦੀ ਗੱਲ ਕਰਦੇ ਹੋ। ਤੁਹਾਨੂੰ ਕੀ ਲੱਗਦਾ ਅੱਜ ਦੀਆਂ ਔਰਤਾਂ, 2019 ਦੀਆਂ ਔਰਤਾਂ ਆਪਣੇ ਹੱਕਾਂ ਦੇ ਫਰਜ਼ਾਂ ਨੂੰ ਇਕੱਠੇ ਲੈ ਕੇ ਚੱਲ ਰਹੀਆਂ ਨੇ? ਹੱਕਾਂ ਦੇ ਚੱਕਰ 'ਚ ਫਰਜ਼ ਤਾਂ ਨਹੀਂ ਭੁੱਲ ਗਈਆਂ?
ਮੇਰੇ ਹਿਸਾਬ ਨਾਲ ਅੱਜ ਜਿਵੇਂ ਜਿਵੇਂ ਦੇਸ਼ ਆਪਣਾ ਤਰੱਕੀ ਕਰ ਰਿਹਾ, ਪੰਜਾਬ ਤਰੱਕੀ ਕਰ ਰਿਹਾ ਹੈ, ਪਰ ਕਈ ਪੰਜਾਬ ਦੇ ਹਿੱਸੇ ਹੈਗੇ ਆ ਜਿੱਥੇ ਔਰਤਾਂ ਨੂੰ ਆਪਣੇ ਹੱਕਾਂ ਦਾ ਨਹੀਂ ਪਤਾ, ਜਾਗਰੂਕ ਨਹੀਂ ਹੈਗੀਆਂ। ਕੁਛ ਔਰਤਾਂ ਹੈਗੀਆਂ ਜਿਨ੍ਹਾਂ ਨੂੰ ਆਪਣੇ ਹੱਕਾਂ ਬਾਰੇ ਅੱਜ ਜਾਣੂ ਨੇ ਅਤੇ ਉਹ ਲੜ ਵੀ ਰਹੀਆਂ ਨੇ। ਬਾਕੀ ਇਹ ਗੱਲ ਤਾਂ ਆਮ ਹੀ ਹੈ ਦੇਖੀ ਗਈ ਕਿ ਸਹੁਰੇ ਪਰਿਵਾਰ ਵੱਲੋਂ ਔਰਤਾਂ ਨੂੰ ਤੰਗ ਕੀਤਾ ਜਾਂਦਾ ਹੈ, ਮਤਲਬ ਪੀੜਿਤਾਂ ਨੂੰ ਜਲਾਇਆ ਜਾਂਦਾ ਹੈਗੀਆਂ ਹੈ।
ਹਜੇ ਵੀ ਉਹ ਚੀਜ਼ਾਂ ਹੈਗੀਆਂ ਨੇ, ਹਜੇ ਵੀ ਉਹ ਚੀਜ਼ਾਂ। ਓਕੇ, ਕੀ ਨਾਮ ਵੀਰ ਦਾ?
ਜਸ਼ਨਦੀਪ।
ਅੱਜ ਕੀ ਹੈ ਵੀਰ?
ਅੱਜ ਸ਼ੁੱਕਰਵਾਰ ਹੈ ਜੀ।
ਸ਼ੁੱਕਰਵਾਰ ਹੈ। ਓਕੇ, ਤਰੀਕ ਕਿਹੜੀ ਅੱਜ?
ਜੀ ਬਈ 8।
8 ਹੈ। ਇਹ ਤੋਂ ਇਲਾਵਾ ਹੋਰ ਕੀ ਹੈ?
ਅੱਜ ਵੂਮਨ ਡੇ ਆ।
ਵੂਮਨਸ ਡੇ ਆ, ਠੀਕ ਹੈ। ਹੁਣ ਕੁਐਸਚਨ ਤੇ ਆਉਣੇ ਆ, ਔਰਤ ਨੂੰ ਤੁਸੀਂ ਕੀ ਸਮਝਦੇ ਹੋ? ਤੁਹਾਨੂੰ ਇਹ ਤਾਂ ਯਾਦ ਹੈ ਵੀ ਜੇ ਔਰਤ ਦਿਵਸ ਹੈ, ਔਰਤ ਨੂੰ ਤੁਸੀਂ ਕੀ ਸਮਝਦੇ
ਔਰਤ ਮਤਲਬ।
ਹੋ? ਕੀ ਨਾਮ ਵੀਰ ਤੁਹਾਡਾ?
ਬਈ ਹਰਜੋਤ ਸਿੰਘ।
ਅੱਛਾ, ਤੁਸੀਂ ਕੀ ਸਮਝਦੇ ਹੋ ਔਰਤ ਨੂੰ?
ਬਈ ਔਰਤ ਹੀ ਆ ਜੀ ਤੋਂ ਆਪਾਂ ਸਾਰਾ ਕੁਝ ਸਿੱਖਦੇ ਆ ਤੇ ਉਹਨਾਂ ਤੇ ਹੀ ਡਿਪੈਂਡ ਆ ਆਪਾਂ।
ਓਕੇ, ਅੱਛਾ, ਸਭ ਕੁਝ ਕਿਸ ਤਰ੍ਹਾਂ, ਸਭ ਕੁਝ ਕੀ ਸਿੱਖਦੇ ਆ?
ਔਰਤ ਹੀ ਭੈਣ ਆ, ਮਾਂ ਗੀ, ਘਰ ਵਾਲੀ ਆ, ਜਾਣੀ ਸਾਰਾ ਕੁਝ ਉਹ ਤੋਂ ਹੀ ਸਿੱਖਣਾ ਗਾ ਆਪਾਂ ਵੀ, ਤੇ ਉਹੀ ਮੇਨ ਆ ਚੇਨ ਦਾ ਹੈੱਡ।
ਜੀ ਜੀ ਜੀ, ਓਕੇ। ਪਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਆਇਲਸ ਕਰਦੇ ਹੋ, ਤੁਹਾਨੂੰ ਟੀਚਰ ਦੂਜੇ ਮੇਲ ਟੀਚਰ ਵੀ ਪੜ੍ਹਾਉਂਦੇ ਹੋਣਗੇ, ਉਹਨਾਂ ਕੋਲੋਂ ਕੁਝ ਨਹੀਂ ਸਿੱਖਦੇ ਤੁਸੀਂ?
ਨਹੀਂ ਸਰ, ਆਇਲਸ 'ਚ ਕੋਈ ਮੇਲ ਟੀਚਰ ਨਹੀਂ ਪੜ੍ਹਾਉਂਦਾ, ਕੋਈ ਮੇਲ ਟੀਚਰ ਉਹਨੇ ਤਾਂ ਸਾਨੂੰ ਵੀ ਨਹੀਂ ਪਤਾ, ਅਸੀਂ ਵੀ ਨਹੀਂ ਪੁੱਛਿਆ ਅੱਜ ਤੱਕ ਕਦੇ।
ਅੱਛਾ, ਕੋਈ ਮੇਲ ਟੀਚਰ ਨਹੀਂ ਪੜ੍ਹਾਉਂਦਾ, ਕੀ ਕਾਰਨ? ਅੱਛਾ, ਮਤਲਬ ਇੱਥੇ ਵੀ ਤੁਸੀਂ ਔਰਤ ਕੋਲੋਂ ਹੀ ਸਿੱਖਦੇ ਹੋ। ਚਲੋ ਫਾਦਰ ਸਾਹਿਬ ਕੋਲੋਂ, ਵੱਡੇ ਭਾਈ ਕੋਲੋਂ, ਚਾਚਾ ਜੀ ਕੋਲੋਂ, ਜੋ ਵੀ ਆ ਉਹਨਾਂ ਕੋਲੋਂ ਤੁਸੀਂ ਬਹੁਤ ਕੁਝ ਸਿੱਖਦੇ ਹੋਵੋਗੇ, ਇਹ ਨਹੀਂ ਹੈਗਾ ਵੀ ਨਹੀਂ ਸਿੱਖਦੇ ਹੋਵੋਗੇ। ਚਲੋ ਇੱਕ ਇਹ ਗੱਲ ਵੱਖਰੀ ਰਹਿ ਗਈ। ਆਪਾਂ ਗੱਲ ਕਰਦੇ ਹਾਂ ਅੱਗੇ, 2019 ਦੀ ਔਰਤ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਸਥਿਤੀ ਔਰਤ ਦੀ?
ਹੁਣ 2019 ਤਾਂ ਔਰਤ ਮਰਦ ਦੇ ਨਾਲ ਹੀ ਆ, ਜਿੱਦਾਂ ਵੀ ਕਹਿ ਸਕਦੇ ਹਾਂ ਆਪਾਂ, ਤੇ ਸਾਰਾ ਕੁਝ ਜਿਹੜਾ ਮਰਦ ਕਰ ਸਕਦਾ ਉਹੀ ਔਰਤ ਵੀ ਕਰ ਰਹੀ ਆ, ਤੇ ਹੁਣ ਕਿਸੇ ਪਾਸੇ ਪਿੱਛੇ ਤਾਂ ਹੈ ਨਹੀਂ, ਤੇ ਆਪਾਂ ਬਰੋਬਰ ਹੀ ਸਮਝਦੇ ਹਾਂ ਹੁਣ ਤਾਂ।
ਜੀ ਜੀ, ਪਿੱਛੇ ਨਹੀਂ ਹੈ। ਹੱਕਾਂ ਦੀ ਗੱਲ ਜ਼ਰੂਰ ਹੁੰਦੀ ਹੈ, ਹੱਕਾਂ ਦੇ ਨਾਲ ਨਾਲ ਫਰਜ਼ਾਂ ਦੀ ਜਿਹੜੀ ਪੈਰਲਲ ਜਿਹੜੀ ਚੱਲ ਰਹੀ ਹੈ, ਔਰਤ ਆਪਣੇ ਫਰਜ਼ ਵੀ ਪੂਰੇ ਕਰ ਰਹੀ ਹੈ ਕਿ ਨਹੀਂ ਸਿਰਫ ਹੱਕਾਂ ਪਿੱਛੇ ਲੜ ਰਹੀ ਹੈ?
ਨਹੀਂ ਸਰ, ਕੰਮ ਦੇ ਨਾਲ ਸਾਰੇ ਫਰਜ਼ ਵੀ ਕੰਪਲੀਟ ਕਰ ਰਹੀ ਹੈ, ਕਿਉਂ ਮੇਨ ਔਰਤ ਦਾ ਹੁੰਦਾ ਵੀ ਘਰੇ ਜਵਾਕਾਂ ਦਾ ਧਿਆਨ ਰੱਖਣਾ, ਪਰ ਅੱਜ ਕੱਲ੍ਹ ਕੰਮ ਵੀ ਓਨਾ ਹੀ ਕਰ ਰਹੇ ਆ ਅਤੇ ਘਰ ਦਾ ਧਿਆਨ ਵੀ ਹੁਣ ਔਰਤ ਦੇ ਹੱਥ ਹੀ ਆ, ਅਤੇ ਉਹ ਵੀ ਸਾਰਾ ਕੁਛ ਆਪਦਾ ਮੈਨੇਜ ਕਰ ਰਹੇ ਆ ਅਤੇ ਤਾਂ ਹੀ ਚੱਲ ਰਹੇ ਆ ਘਰ।
ਜੌਬ ਕੀ ਕਰਦੇ ਹੋ?
ਅਸੀਂ IT company ਦੇ ਵਿੱਚ।
IT company ਦੇ ਵਿੱਚੋਂ। ਅੱਜ ਹੈ ਕੀ?
ਅੱਜ ਵੂਮੈਨਸ ਡੇ ਹੈ।
ਇਹ ਯਾਦ ਆ ਸਾਰਿਆਂ ਨੂੰ, ਕੀ ਗੱਲ ਮੁੰਡਿਆਂ ਨੂੰ ਯਾਦ ਨਹੀਂ, ਕੁੜੀਆਂ ਨੂੰ ਸਾਰਿਆਂ ਨੂੰ ਯਾਦ, ਕਿਉਂਕਿ ਅੱਜ ਦਾ ਦਿਨ ਹੈ ਨਾ। ਪਰ ਤੁਹਾਨੂੰ ਕੀ ਲੱਗਦਾ ਵੀ ਇਹ ਦਿਨ ਜ਼ਰੂਰੀ ਹੈ ਅੱਜ ਦਾ?
ਹਾਂ, ਥੋੜਾ ਤਾਂ ਹੋਣਾ ਚਾਹੀਦਾ ਸੈਲੀਬ੍ਰੇਸ਼ਨਸ ਵਗੈਰਾ।
ਇਹ ਥੋੜਾ ਹੋਣਾ ਚਾਹੀਦਾ, ਸਾਰਾ ਸਾਲ ਤੁਹਾਡਾ ਹੀ ਹੁੰਦਾ।
ਨਹੀਂ ਨਹੀਂ, ਮੋਸਟਲੀ ਗਰਲਸ ਦਾ ਨਹੀਂ ਹੁੰਦਾ, ਮੋਸਟਲੀ ਬॉयਜ਼ ਦਾ ਹੀ ਹੁੰਦਾ ਹੈ।
ਅੱਛਾ,
ਸਾਰਾ ਸਾਲ ਹੁੰਦਾ ਹੈ but it's a Simran.
ਓਕੇ। ਕੀ ਨਾਮ ਕੀ ਮੈਮ? ਇੱਕ ਮਿੰਟ, ਨਾਮ। ਅੱਛਾ, ਸਾਰਾ ਸਾਲ ਹੁੰਦਾ ਜਾਂ ਕਿਸ ਤਰ੍ਹਾਂ ਹੁੰਦਾ ਸਾਰਾ ਸਾਲ?
It's a day to tell the world that yes, we are women, we are working and we have established our place over here. So ਇੱਕ ਦਿਨ ਹੋਣਾ ਚਾਹੀਦਾ ਦੱਸਣ ਲਈ।
ਜੀ, ਇੱਕ ਦਿਨ ਹੋਣਾ ਚਾਹੀਦਾ ਦੱਸਣ ਲਈ। ਔਰਤ ਆਪਣੇ ਹੱਕਾਂ ਦੀ ਗੱਲ ਅਕਸਰ ਕਰਦੀ ਆ, ਹੱਕ ਜਿਹੜੇ ਕਿ ਔਰਤ ਨੂੰ ਮਿਲ ਵੀ ਰਹੇ ਨੇ। ਤੁਸੀਂ ਜੌਬ ਕਰ ਰਹੇ ਹੋ, ਘਰ ਤੋਂ ਬਾਹਰ ਹੋ, ਕਿਤੇ ਵੀ ਹੋ, ਮਾਪਿਆਂ ਨੂੰ ਵਿਸ਼ਵਾਸ ਆ, ਬਰਾਬਰ ਜਿਹੜਾ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾ ਰਹੇ ਹੋ। ਕਿ ਤੁਹਾਨੂੰ ਲੱਗਦਾ ਵੀ ਜਿਹੜੀ ਔਰਤ ਅੱਜ ਦੀ ਔਰਤ ਹੈ, 2019 ਦੀ ਔਰਤ ਹੈ, ਉਹ ਆਪਣੇ ਹੱਕਾਂ ਦੇ ਨਾਲ ਨਾਲ ਆਪਣੇ ਫਰਜ਼ਾਂ ਨੂੰ ਪੂਰਾ ਕਰ ਰਹੀ ਹੈ?
Yes, definitely. ਮੈਂ married ਆ and I'm working also. So I'm really balancing my marriage life, my in-laws and my work balance. So I'm really balancing it out. ਅੱਜ ਆਪਾਂ ਕਿਸੇ ਫੀਲਡ 'ਚ ਦੇਖ ਲਈਏ, whether in IT, whether in hospitality or somewhere else, women's are balancing out. The example is the Sushma Swaraj. She is the minister in the cabinet. She is managing the world, the India. And she's managing her home also. So yes, we are balancing out.
Thank you. ਕੀ ਨਾਮ ਹੈ ਮੈਮ?
Nikita.
Nikita, ਤੁਸੀਂ ਕੀ ਦੇਖਦੇ ਹੋ 2019 ਦੀ ਔਰਤ ਕਿੱਥੋਂ ਤੱਕ ਸਟੈਂਡ ਕਰਦੀ ਹੈ, ਸਥਿਤੀ ਕਿਹੋ ਜਿਹੀ ਹੈ?
As per my perspective, ladies ਅੱਜ ਕੱਲ੍ਹ ਮਤਲਬ ਬਹੁਤ ਅੱਗੇ ਵੱਧ ਚੁੱਕੀਆਂ ਆ। They are home maker, they have very good work life balance ਤੇ like if we talk about financial status, they have achieved very well.
ਅੱਛਾ, ਇੱਕ ਲੇਡੀਜ਼ ਫਸਟ ਹਰ ਥਾਂ ਤੇ ਆਪਾਂ ਬੋਲਦੇ ਹਾਂ, ਲੇਡੀਜ਼ ਫਸਟ ਡਾਇਲੋਗ ਇੱਕ ਬੜਾ ਮਸ਼ਹੂਰ ਡਾਇਲੋਗ ਹੈ, ਕਿਉਂਕਿ ਕਿਤੇ ਵੀ ਨਾ ਕਿਤੇ ਔਰਤ ਤੇ ਮਰਦ ਦੀ ਕੰਪੈਰੀਜ਼ਨ ਹੁੰਦਾ ਹੈ ਤਾਂ ਆਪਾਂ ਔਰਤ ਨੂੰ ਕਹਿੰਦੇ ਹਾਂ ਲੇਡੀਜ਼ ਫਸਟ ਹੋ ਕੇ ਤੁਸੀਂ ਪਹਿਲਾਂ ਕਰ ਲਵੋ। ਕਿਤੇ ਨਾ ਕਿਤੇ ਅੱਜ ਕੱਲ੍ਹ ਤੁਹਾਨੂੰ ਇਹ ਨਹੀਂ ਲੱਗਦਾ ਵੀ ਇਸ ਡਾਇਲੋਗ ਦੇ ਨਾਲ ਮਰਦਾਂ ਦਾ ਸ਼ੋਸ਼ਣ ਹੋ ਰਿਹਾ ਆ?
ਨਹੀਂ, I don't think so.
ਕਿਉਂਕਿ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਸਰਕਾਰੀ ਅਦਾਰਿਆਂ ਦੇ ਵਿੱਚ ਔਰਤ ਨੂੰ ਇੱਕ ਵੱਖਰੀ ਛੋਟ ਦਿੱਤੀ ਜਾ ਰਹੀ ਹੈ।
Men are born out of women, then how women can be inferior than men? They are superior than men, so it should be like women should get first at every place.
ਤੁਸੀਂ ਮੰਨਦੇ ਹੋ ਇਹਦਾ ਮਤਲਬ ਔਰਤ ਤੇ ਮਰਦ ਇੱਕ ਬਰਾਬਰ ਨੇ, ਫਿਰ ਔਰਤ ਨੂੰ ਵੀ ਉਹ ਕੰਮ ਕਰਨਾ?
Women are superior than men, not.
Women are superior, ਠੀਕ ਹੈ, ਮੈਂ ਮੰਨਦਾ ਹਾਂ, ਕਿਉਂਕਿ ਕਿਤੇ ਨਾ ਕਿਤੇ ਸਿਰਜਣਹਾਰੀ ਜਿਹੜੇ ਔਰਤ ਦੇ ਸਿਰ ਤੇ ਜਿਹੜਾ ਸਿਰਜਣਹਾਰੀ ਦਾ ਤਾਜ ਹੈ, ਪਰ ਇੱਕ ਦੋ ਪਹੀਆਂ ਨਾਲ ਗੱਡੀ ਚੱਲਦੀ ਹੈ, ਇੱਕ ਪਹੀਏ ਨਾਲ ਨਹੀਂ ਚੱਲ ਸਕਦੀ। ਫਿਰ ਔਰਤ ਨੂੰ ਵੀ ਉਹ ਕੰਮ ਕਰਨੇ ਚਾਹੀਦੇ ਨੇ ਜੋ ਮਰਦ ਕਰਦਾ ਹੈ।
ਹਾਂਜੀ, ਡੈਫੀਨਿਟਲੀ ਅੱਜ ਦੇ ਜ਼ਮਾਨੇ 'ਚ ਤਾਂ ਕਰ ਹੀ ਰਹੀਆਂ ਸਾਰੀਆਂ ਔਰਤਾਂ।
ਕੋਈ ਇੱਕ ਕੰਮ ਜਿਹੜਾ ਔਰਤ ਨਹੀਂ ਕਰ ਪਾ ਰਹੀ, ਹਜੇ ਤੱਕ ਨਹੀਂ ਕਰ ਸਕੀ, ਜਿਹੜਾ ਮਰਦ ਕਰ ਰਿਹਾ ਹੈ।
F1 car racing.
ਚਲੋ, ਉਮੀਦ ਕਰਦੇ ਹਾਂ,
Because they are not opting or they are not electing them to drive those cars because of physical strength, I guess. ਇਸ ਕਰਕੇ I don't think so any other place women are lacking.
ਚਲੋ ਉਮੀਦ ਕਰਦੇ ਹਾਂ F1 car race ਵੀ ਜਲਦੀ ਹੋਵੇਗੀ। ਤੁਸੀਂ ਕਰੋਗੇ ਪਹਿਲਾਂ?
Definitely, but I am not a good driver. Even I am not a driver <laughs> yet.
ਪਹਿਲਾਂ ਡਰਾਈਵਿੰਗ ਸਿੱਖੋ, ਲਾਇਸੈਂਸ ਬਣਾਓ, ਫਿਰ F1 car race ਕਰੋ। ਕੀ ਨਾਂ ਸਰ ਦਾ?
ਨਰਿੰਦਰ ਸਿੰਘ।
ਕੀ ਕਰਦੇ ਕੀ ਹੋ, ਕੀ ਕਰਦੇ ਹੋ ਤੁਸੀਂ?
ਬਸ ਇੱਥੇ ਕੰਮ।
ਚਲੋ, ਆਪਦੇ ਕੰਮ ਕਾਰ ਕਰ ਰਹੇ ਹੋ। ਸਰ, ਆਪਾਂ ਅੱਜ ਔਰਤ ਦਿਵਸ ਮਨਾ ਰਹੇ ਹਾਂ, ਜਿਹੜੀ ਗੱਲ ਕਰ ਰਹੀ ਹੈ, ਇੰਟਰਨੈਸ਼ਨਲ ਔਰਤ ਦਿਵਸ ਆ ਜਿਹੜਾ ਮਨਾਇਆ ਜਾ ਰਿਹਾ। ਤੁਸੀਂ ਕੀ ਦੇਖਦੇ ਹੋ ਕਿ 2019 ਦੇ ਵਿੱਚ ਔਰਤ ਦੀ ਸਥਿਤੀ ਕਿਹੋ ਜਿਹੀ ਹੈ?
ਅੱਗੇ ਨਾਲੋਂ ਬਿਹਤਰ ਹੈ।
ਅੱਗੇ ਨਾਲੋਂ ਬਿਹਤਰ ਹੈ। ਕਿਤੇ ਨਾ ਕਿਤੇ ਇਹ ਤਾਂ ਨਹੀਂ ਹੋ ਰਿਹਾ ਵੀ ਔਰਤ ਨੂੰ ਵਧਾਵਾ ਮਿਲ ਗਿਆ ਤਾਂ ਮਰਦ ਪਿੱਛੇ ਹੋ ਚੁੱਕਿਆ ਆ?
ਨਹੀਂ, ਬਰਾਬਰੀ ਤਾਂ ਹੋਣੀ ਚਾਹੀਦੀ ਹੈ।
ਬਰਾਬਰੀ ਹੋਣੀ ਚਾਹੀਦੀ ਹੈ, ਪਰ ਤੁਸੀਂ ਇਹ ਮੰਨਦੇ ਹੋ ਵੀ ਔਰਤ ਦੀ ਸਥਿਤੀ ਤੁਸੀਂ ਮੰਨਦੇ ਹੋ ਵਧੀਆ ਹੋਊਗੀ, ਬਰਾਬਰੀ ਹੋਣੀ ਚਾਹੀਦੀ ਹੈ?
ਹਾਂਜੀ,
ਤੁਹਾਨੂੰ ਲੱਗਦਾ ਵੀ ਔਰਤ ਹੈ ਜਿਹੜੀ ਆਪਣੇ ਹੱਕਾਂ ਦੇ ਨਾਲ ਨਾਲ ਫਰਜ਼ਾਂ ਦੀ ਪਾਲਣਾ ਬਰਾਬਰ ਕਰ ਰਹੀ ਹੈ?
ਬਿਲਕੁਲ।
आप चाय बनाते हो, ठीक है, आज हम औरत दिवस मना रहे हैं, क्या कहना है, औरत आपके लिए क्या है?
ठीक है सर, औरत तो होना चाहिए घर में औरत।
नहीं, औरत घर में होना चाहिए। आप क्या समझते हो, औरत क्या है आपकी जिंदगी में, कैसे होना चाहिए?
क्या हम बताएं।
अच्छा, आपको लगता है भी औरत की स्थिति आजकल बेहतर हो चुकी है?
हाँ जी।
औरत की स्थिति बेहतर हो चुकी है पहले से?
हाँ जी, ठीक है अभी।
ਮੇਰਾ ਵੀਰੇ ਸ਼ੈਰੀ ਨਾਮ ਆ।
ਸ਼ਹਿਰੀ ਨਾ ਬੜਾ ਸੋਹਣਾ ਵੀਰੇ ਯਾਰ, ਕਿਉਂਕਿ ਠੀਕ ਹੈ। ਅੱਜ ਹੈ ਕੀ?
ਕੁਛ ਵੀ ਨਹੀਂ, ਵੈਸੇ ਹੀ ਆ ਗਏ ਇਸ ਦਾ।
ਨਹੀਂ, ਇੱਥੇ ਨਹੀਂ, ਵੂਮਨਸ ਡੇ ਆ, ਬਾਈ ਨੂੰ ਪਤਾ ਆ।
ਅੱਛਾ ਠੀਕ ਆ।
ਔਰਤ ਨੂੰ ਕੀ ਸਮਝ, ਤੁਹਾਡੇ ਲਈ ਔਰਤ ਕੀ ਮਾਇਨੇ ਰੱਖਦੀ?
ਜਿਵੇਂ ਆਪਣੀ ਮਾਂ ਆ, ਉਵੇਂ ਔਰਤ ਆ। ਉਹ ਤੋਂ ਹੀ ਪੈਦਾ ਹੋਏ ਆ, ਆਹ ਦੁਨੀਆ ਦੇਖੀ ਆ।
ਮੈਂ ਜੀ। ਅੱਛਾ, 2019 ਦੀ ਆਪਾਂ ਗੱਲ ਕਰ ਰਹੇ ਹਾਂ, 2019 ਦੇ ਵਿੱਚ ਔਰਤ ਦੀ ਸਥਿਤੀ ਕਿੱਥੋਂ ਤੱਕ ਵੇਖਦੇ ਹੋ
ਮਤਲਬ ਕਿਵੇਂ?
ਤੁਸੀਂ? ਤੁਹਾਨੂੰ ਕੀ ਲੱਗਦਾ ਵੀ ਔਰਤ ਦੀ ਸਥਿਤੀ ਬਿਹਤਰ ਹੋ ਚੁੱਕੀ ਹੈ ਕਿ ਨਹੀਂ? ਕਿਉਂਕਿ ਹੱਕਾਂ ਦੀ ਗੱਲ ਹੁੰਦੀ ਹੈ ਹਮੇਸ਼ਾ ਔਰਤ ਲਈ।
ਉਸ ਹਿਸਾਬ ਨਾਲ ਮਤਲਬ ਮੁੰਡੇ ਕੁੜੀਆਂ ਮੇਰੇ ਹਿਸਾਬ ਨਾਲ ਤਾਂ ਅੱਜ ਦੇ ਟਾਈਮ 'ਚ ਬਰਾਬਰ ਨੇ।
ਬਰਾਬਰ ਨੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰਤ ਦੇ ਬਾਰੇ 'ਚ?
ਮੇਰੇ ਵੀ ਅਕੋਰਡਿੰਗ ਬਰਾਬਰ ਹੀ ਨੇ। ਅੱਜ ਕੱਲ੍ਹ ਕੁੜੀਆਂ ਸਗੋਂ ਵੱਧ ਅੱਗੇ ਆ ਰਹੀਆਂ ਨੇ ਮੇਰੇ ਹਿਸਾਬ ਨਾਲ ਹਰ ਚੀਜ਼ ਦੇ, ਹਰ ਫੀਲਡ ਦੇ ਵਿੱਚ, ਏਅਰ ਫੋਰਸ, ਆਰਮੀ, ਹਰ ਚੀਜ਼ ਦੇ ਵਿੱਚ।
ਜੀ, ਗੱਲ ਕਰ ਲਈ ਤੁਸੀਂ ਕਹਿੰਦੇ ਹਰ ਥਾਂ ਤੇ ਅੱਗੇ ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਇੱਕ ਸਵਾਲ ਪੈਦਾ ਹੋ ਜਾਂਦਾ ਹੈ ਕਿ ਕੁੜੀਆਂ ਆਪਣੇ ਹੱਕਾਂ ਦੇ ਨਾਲ ਨਾਲ ਆਪਣੇ ਫਰਜ਼ਾਂ ਦੀ ਪਾਲਣਾ ਪੂਰੀ ਤਰ੍ਹਾਂ ਕਰ ਰਹੀਆਂ ਕਿ ਨਹੀਂ ਕਰ ਰਹੀਆਂ?
ਨਹੀਂ, ਫੈਮਿਨਿਜ਼ਮ ਦੀ ਗੱਲ ਕੀਤੀ ਜਾਵੇ, ਅੱਜ ਕੱਲ੍ਹ ਕਈ ਜਗ੍ਹਾ ਫਾਇਦਾ ਵੀ ਚੱਕਿਆ ਜਾਂਦਾ ਹਰ ਚੀਜ਼ ਦਾ। ਜ਼ਰੂਰੀ ਨਹੀਂ ਹੁੰਦਾ ਕਿ ਹਰ ਜਗ੍ਹਾ ਕੁੜੀਆਂ ਸਹੀ ਵੀ ਨੇ, ਕਈ ਵਾਰ ਮੁੰਡੇ ਗਲਤ ਪ੍ਰੂਫ ਹੋ ਜਾਂਦੇ ਨੇ। ਕਈ ਵਾਰ ਇੱਕ ਸਿਚੁਏਸ਼ਨ 'ਤੇ ਡਿਪੈਂਡ ਕਰਦਾ। ਮਤਲਬ ਮੇਰੇ ਹਿਸਾਬ ਨਾਲ ਮਤਲਬ ਇੱਕ ਨਾ ਦਰਜਾ ਨਹੀਂ ਦੇਣਾ ਚਾਹੀਦਾ ਹਰ ਚੀਜ਼ ਨੂੰ ਕਿ ਹੈ ਨਾ। ਆਪਾਂ ਇੱਦਾਂ ਕਹਿ ਸਕਦੇ ਹਾਂ ਵੀ ਕੁੜੀਆਂ ਨੂੰ ਪਹਿਲ ਦਿੱਤੀ ਜਾਂਦੀ ਹੈ ਹਰ ਚੀਜ਼ ਦੇ ਵਿੱਚ। ਤੁਸੀਂ ਫਿਜ਼ੀਕਲ ਅਫੈਂਸ ਦਾ ਚਲੋ ਨੋਰਮਲ ਜੀ ਆਪਾਂ ਗੱਲ ਕਰ ਲੈਂਦੇ ਹਾਂ, ਅੱਜ ਕੱਲ੍ਹ ਮੁੰਡਿਆਂ ਦੇ ਰੈਂਡਮ ਜੀ ਆਪਾਂ ਗੱਲਾਂ ਕਰ ਲੈਂਦੇ ਹਾਂ, ਫਿਜ਼ੀਕਲ ਅਫੈਂਸ ਦਾ ਕੇਸ ਪੈ ਜਾਂਦਾ, ਰੇਪ। ਜ਼ਰੂਰੀ ਨਹੀਂ ਹੁੰਦਾ, ਕਈ ਬਿਨਾਂ ਪੈਸੇ ਕਰਕੇ ਜਾਂ ਕਿਸੇ ਚੀਜ਼ ਕਰਕੇ ਵੀ ਅੱਗੇ ਆ ਜਾਂਦੀਆਂ ਨੇ। ਸੋ ਹਰ ਚੀਜ਼ ਦੇ ਵਿੱਚ ਮਤਲਬ ਮੇਰੇ ਹਿਸਾਬ ਨਾਲ ਇਸ ਚੀਜ਼ ਨੂੰ ਰੋਲ ਘੱਟ ਦੇਣਾ ਚਾਹੀਦਾ। ਮੁੰਡਿਆਂ ਦੀ ਵੀ ਮਤਲਬ ਮੁੰਡਿਆਂ ਨੂੰ ਵੀ ਪੁੱਛਣਾ ਚਾਹੀਦਾ, ਉਹਨਾਂ ਬਾਰੇ ਸੋਚ ਲੈਣਾ ਚਾਹੀਦਾ। ਹੋ ਸਕਦਾ ਕਈ ਜਗ੍ਹਾ ਮੁੰਡੇ ਸਹੀ ਵੀ ਹੋਣ। ਸੋ ਕਿਤੇ ਨਾ ਕਿਤੇ ਇਹ ਚੀਜ਼ ਅੱਗੇ ਆ ਰਹੀ ਆ, ਹੋ ਰਿਹਾ ਕਹਿ ਸਕਦੇ ਹਾਂ, ਕਾਈਂਡ ਆਫ ਕਹਿ ਸਕਦੇ ਹਾਂ।
ਸੋ ਕਿਤੇ ਨਾ ਕਿਤੇ ਸ਼ੋਸ਼ਣ ਹੋ ਰਿਹਾ, ਮਰਦਾਂ ਦਾ ਸ਼ੋਸ਼ਣ ਹੋ ਰਿਹਾ ਹੈ।
ਮੈਂ ਹਰ ਜਗ੍ਹਾ ਨਹੀਂ ਕਹਿੰਦਾ, ਜ਼ਰੂਰੀ ਨਹੀਂ ਹੁੰਦਾ।
ਜੇ 60% ਆਪਾਂ ਕਹਿ ਦਿੰਦੇ ਹਾਂ ਕਿ ਹਾਂ ਮੁੰਡੇ ਚਲੋ ਗਲਤ ਹੋਣਗੇ, 40% ਤਾਂ ਹੋ ਵੀ ਜਾਂਦੇ ਵੀ ਚਲੋ ਕਈ ਵਾਰ ਕੁੜੀਆਂ ਵੀ, ਕਈ ਵਾਰ ਮੁੰਡੇ ਚੰਗੇ ਹੁੰਦੇ ਨੇ, ਕੁੜੀਆਂ ਤੇਜ਼ ਨਿਕਲ ਜਾਂਦੀਆਂ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ? ਕਿਉਂਕਿ ਪਹਿਲਾਂ ਗੱਲਾਂ ਹੁੰਦੀਆਂ ਸੀ ਕਿ ਔਰਤ ਦੀ ਕੁੱਟਮਾਰ ਹੁੰਦੀ ਹੈ, ਔਰਤ ਦਾ ਸ਼ੋਸ਼ਣ ਹੁੰਦਾ ਹੈ, ਪਰ ਅੱਜ ਜੇ ਔਰਤ ਅੱਗੇ ਆ ਰਹੀ ਹੈ ਤਾਂ ਕਿਤੇ ਨਾ ਕਿਤੇ ਮਰਦ ਨੂੰ ਉਹਦਾ ਨੁਕਸਾਨ ਹੋ ਰਿਹਾ ਹੈ।
ਹਾਂ ਬਿਲਕੁਲ, ਕਿਉਂਕਿ ਪਹਿਲਾਂ ਐਵੇਂ ਹੁੰਦਾ ਸੀਗਾ, ਜਿੰਨੇ ਕੁ ਵੀ ਕੋਰਟ ਕੇਸ ਹੁੰਦੇ ਸੀਗੇ ਵੀ ਹਾਂ ਵੀ ਉਹ 'ਚ ਜ਼ਿਆਦਾਤਰ ਮੋਸਟਲੀ ਗਲਤੀ ਬੰਦੇ ਦੀ ਹੀ ਨਿਕਲਦੀ ਸੀਗੀ। ਪਰ ਅੱਜ ਦੇ ਟਾਈਮ 'ਚ ਐਵੇਂ ਨਹੀਂ ਗਾ। ਅੱਜ ਦੇ ਟਾਈਮ 'ਚ ਜੇ 50% ਹੱਥ ਮੁੰਡੇ ਦਾ ਆ ਤਾਂ 50% ਹੱਥ ਹੀ ਕੁੜੀ ਦਾ ਹੁੰਦਾ।
ਤਾੜੀ ਦੋਵੇਂ ਹੱਥਾਂ ਨਾਲ ਵੱਜਦੀ ਹੈ, ਬਿਲਕੁਲ ਸਹੀ ਗੱਲ ਹੈ, ਪਰ ਜੇ ਬਰਾਬਰੀ ਦਾ ਹੱਕ ਝੰਡਾ ਦੇਣ ਦੀ ਗੱਲ ਕੀਤੀ ਜਾਵੇ ਤਾਂ ਬਰਾਬਰ ਜਿਹੜੀ ਹੱਕ ਦੋਵੇਂ ਪਾਸੇ ਦੇਣੇ ਚਾਹੀਦੇ ਨੇ।
ਬਿਲਕੁਲ ਜੀ,
ਤੁਸੀਂ ਮੰਨਦੇ ਹੋ?
ਬਿਲਕੁਲ ਬਿਲਕੁਲ ਜੀ।
ਬਿਲਕੁਲ ਬਿਲਕੁਲ, ਇਹ ਚੀਜ਼ ਬਿਲਕੁਲ ਨਹੀਂ ਹੋਣੀ ਚਾਹੀਦੀ ਕਿ ਹਾਂ ਕੁੜੀਆਂ ਲਈ ਥੋੜ੍ਹੇ ਹੱਕ ਜ਼ਿਆਦਾ ਹੋਣ ਜਾਂ ਮੁੰਡਿਆਂ ਲਈ ਘੱਟ, ਬਰਾਬਰ ਹੀ ਹੋਣੇ ਚਾਹੀਦੇ ਨੇ।
ਪਰ ਜੇ ਦੇਖਿਆ ਜਾਵੇ ਤਾਂ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੇ ਗੁਰੂਆਂ ਨੇ ਉਹ ਪਾਠ ਪੜ੍ਹਾਇਆ ਹੈ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਤਾਂ ਚਾਹੀਦਾ ਹੈ ਨਾ, ਸਾਡੇ ਸਮਾਜ ਦੇ ਲੋਕਾਂ ਨੂੰ ਚਾਹੀਦਾ ਕਿ ਔਰਤ ਨੂੰ ਉਹ ਦਰਜਾ ਦੇਣ ਜਿਹੜਾ ਕਿ ਉਹਦਾ ਹੈ।
ਭਾਜੀ, due to the advancement of ਤੁਸੀਂ ਐ ਮਾਡਰਨ ਈਰਾ ਤੁਸੀਂ ਲਾ ਲਓ ਵੀ ਕੁੜੀਆਂ ਉਹ ਚੀਜ਼ ਦੇਖ ਵੀ ਰਹੀਆਂ ਨੇ। ਪਹਿਲਾਂ ਹੁਣ ਪੁਰਾਣੇ ਜ਼ਮਾਨੇ ਦੀ ਗੱਲ ਕੀਤੀ ਜਾਵੇ ਉਹ ਚੀਜ਼ ਠੀਕ ਵੀ ਸੀਗੀ, ਬਟ ਅੱਜ ਦੇ ਜ਼ਮਾਨੇ ਦੀ ਗੱਲ ਕੀਤੀ ਜਾਵੇ ਕੁੜੀਆਂ ਨੂੰ ਦਰਜਾ ਇੰਨਾ ਕੁ ਜ਼ਿਆਦਾ ਦੇਤਾ ਗੌਰਮੈਂਟ ਵੱਲੋਂ, ਉਹ ਚੀਜ਼ ਹੋ ਗਈ ਕਿ ਸ਼ਾਇਦ ਮੁੰਡੇ ਕਿਤੇ ਨਾ ਕਿਤੇ ਗਲਤ ਵੱਜਣ ਲੱਗ ਗਏ। ਹੋ ਸਕਦਾ ਵੀ ਕਈ ਜੈਨੇਟਿਕ ਵੈਸੇ ਕਈ ਚੀਜ਼ ਨੂੰ ਆ ਜਾਣ ਅੱਗੇ। ਮਤਲਬ ਨਾਰਮਲ ਹੁਣ ਆਪਾਂ ਮਾਰਕੀਟ ਦੀ ਗੱਲ ਕਰ ਲੈਂਦੇ ਹਾਂ, ਆਪਾਂ ਖੜ੍ਹ ਜਾਂਦੇ ਹਾਂ, ਹੋ ਸਕਦਾ ਆਪਾਂ ਕਿਸੇ ਨੂੰ ਰੈਂਡਮ ਦੇਖ ਲਈਏ ਜਾਂ ਕੋਈ ਸਾਨੂੰ ਦੇਖ ਲੇ, ਕੁੜੀ ਲਈ ਆਪਾਂ ਗਲਤ ਹੋ ਸਕਦੇ ਹਾਂ, ਹੋ ਸਕਦਾ ਆਪਣਾ ਕੋਈ ਤਰੀਕਾ ਨਾ ਹੋਵੇ।
ਸੋ ਅੱਜ ਅਸੀਂ ਔਰਤ ਦਿਵਸ ਮਨਾ ਰਹੇ ਹਾਂ ਤੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਮਤਭੇਦ ਜ਼ਰੂਰ ਹੈਗੇ ਆ। ਬਾਬੇ ਨਾਨਕ ਨੇ ਸਾਨੂੰ ਪਾਠ ਪੜ੍ਹਾਇਆ ਸੀ ਕਿ ਸੋ ਕੋ ਮੰਦਾ ਆਖੀਏ ਚਿਤ ਜੰਮੇ ਰਾਜਾਨ। ਸੋ Spokesman ਟੀਵੀ ਆਪ ਸਭ ਨੂੰ ਅਪੀਲ ਕਰਦਾ ਹੈ ਕਿ ਤੁਸੀਂ ਵੀ ਹਰ ਉਸ ਸਿਰਜਣਹਾਰੀ ਦੇ ਚਰਨਾਂ ਵਿੱਚ ਕੋਟਾਨ ਕੋਟ ਪ੍ਰਣਾਮ ਕਰੋ ਜਿਸ ਨੇ ਇਸ ਸਮਾਜ ਨੂੰ ਸਿਰਜਿਆ ਹੈ, ਤੇ ਹਰ ਉਹ ਹੱਕ ਉਸ ਔਰਤ ਨੂੰ ਮਿਲਣਾ ਚਾਹੀਦਾ ਹੈ ਜਿਸ ਦੀ ਉਹ ਹੱਕਦਾਰ ਹੈ, ਤੇ ਕਿਸੇ ਦਾ ਵੀ ਸ਼ੋਸ਼ਣ ਨਹੀਂ ਹੋਣਾ ਚਾਹੀਦਾ।